PB Talk Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਸਤੰਬਰ ਮਹੀਨੇ ਪੈਨਸ਼ਨ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਵਿੱਚ ਸਤੰਬਰ ਮਹੀਨੇ ਦੀ ਅਪਡੇਟ ਬਾਰੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਸੌ ਜਾਂ ਪੱਚੀ ਸੌ ਪੈਨਸ਼ਨ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਵਿੱਚ ਸੱਤ ਸੌ ਤੋਂ ਸੱਤ ਸੌ ਪੰਜਾਹ ਪਿੰਡਾਂ ਵਿੱਚ, ਬਰਨਾਲਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਪੱਚੀ ਪਿੰਡਾਂ ਦੇ ਵਿੱਚ, ਬਠਿੰਡਾ 'ਚ ਦੋ ਸੌ ਬਿਆਸੀ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਛੇ ਸੌ ਅਠਾਸੀ ਪਿੰਡਾਂ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਚਾਰ ਸੌ ਛਿਆਲੀ ਪਿੰਡਾਂ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਤਿੰਨ ਸੌ ਤੇਰਾਂ ਤੋਂ ਤਿੰਨ ਸੌ ਚੌਦਾਂ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਡੇਢ ਸੌ ਪਿੰਡਾਂ ਵਿੱਚ, ਗੁਰਦਾਸਪੁਰ ਦੇ ਵਿੱਚ ਹਜ਼ਾਰ ਤੋਂ ਬਾਰਾਂ ਸੌ ਪਿੰਡਾਂ ਵਿੱਚ, ਹੁਸ਼ਿਆਰਪੁਰ ਵਿੱਚ ਚੌਦਾਂ ਸੌ ਪਿੰਡਾਂ ਵਿੱਚ, ਜਲੰਧਰ ਵਿੱਚ ਚੌਦਾਂ ਸੌ ਤੋਂ ਲੈ ਕੇ ਨੌ ਸੌ ਪਿੰਡਾਂ ਦੇ ਵਿੱਚ, ਕਪੂਰਥਲਾ ਦੇ ਵਿੱਚ ਛੇ ਸੌ ਪਲੱਸ ਪਿੰਡਾਂ ਦੇ ਵਿੱਚ, ਲੁਧਿਆਣੇ ਦੇ ਵਿੱਚ ਵੀ ਨੌ ਸੌ ਪਲੱਸ ਪਿੰਡਾਂ ਦੇ ਵਿੱਚ, ਮੋਗਾ 'ਚ ਤਿੰਨ ਸੌ ਪਲੱਸ ਪਿੰਡਾਂ ਦੇ ਵਿੱਚ, ਮਾਨਸਾ 'ਚ ਦੋ ਸੌ ਤੇ ਢਾਈ ਸੌ ਪਿੰਡਾਂ ਦੇ ਵਿੱਚ, ਮੁਕਤਸਰ ਵਿੱਚ ਦੋ ਸੌ ਤੋਂ ਢਾਈ ਸੌ ਪਿੰਡਾਂ ਵਿੱਚ, ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ ਪਿੰਡਾਂ ਦੇ ਵਿੱਚ, ਪਠਾਨਕੋਟ ਦੇ ਵਿੱਚ ਸਾਢੇ ਛੇ ਸੌ ਤੋਂ ਸੱਤ ਸੌ ਪਿੰਡਾਂ ਦੇ ਵਿੱਚ, ਪਟਿਆਲੇ 'ਚ ਨੌ ਸੌ ਪਲੱਸ ਪਿੰਡਾਂ 'ਚ, ਸੰਗਰੂਰ ਦੇ ਵਿੱਚ ਸਾਢੇ ਪੰਜ ਸੌ ਪਿੰਡਾਂ ਵਿੱਚ, ਰੂਪਨਗਰ ਦੇ ਵਿੱਚ ਸਾਢੇ ਪੰਜ ਸੌ ਤੋਂ ਛੇ ਸੌ ਪਿੰਡਾਂ ਵਿੱਚ, ਤਰਨਤਾਰਨ ਦੇ ਵਿੱਚ ਚਾਰ ਸੌ ਤੋਂ ਸਾਢੇ ਚਾਰ ਸੌ ਪਿੰਡਾਂ ਦੇ ਵਿੱਚ। ਇਸ ਪੈਨਸ਼ਨ ਵਿੱਚ ਬੁਢਾਪਾ, ਵਿਧਵਾ, ਬੇਸਹਾਰਾ, ਅੰਗਹੀਣ ਅਤੇ ਆਸ਼ਰਿਤ ਬੱਚਿਆਂ ਦੀਆਂ ਪੈਨਸ਼ਨਾਂ ਸ਼ਾਮਲ ਹਨ। ਹੁਣ ਗੱਲ ਕਰਦੇ ਹਾਂ ਜੀ ਪੈਨਸ਼ਨ ਰੁਕਣ ਦਾ ਕਾਰਨ ਅਤੇ ਹੱਲ। ਜੇਕਰ ਤੁਹਾਡੀ ਪੈਨਸ਼ਨ ਰੁਕੀ ਹੈ ਤਾਂ ਇਸ ਦੇ ਕੁਝ ਕਾਰਨ ਹੋ ਸਕਦੇ ਹਨ। ਤੁਸੀਂ ਪਿਛਲੇ ਤਿੰਨ ਮਹੀਨਿਆਂ ਵਿੱਚ ਬੈਂਕ ਨਹੀਂ ਗਏ ਹੋ, ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਅਤੇ ਬੈਂਕ ਖਾਤਾ ਵਾਪਸ ਵਿੱਚ ਲਿੰਕ ਕਰਾਉਣ ਨੂੰ ਰਹਿੰਦਾ ਹੈ, ਤੁਹਾਡੇ ਬੈਂਕ ਖਾਤੇ ਵਿੱਚ K Y C ਪੂਰੀ ਨਹੀਂ ਹੋਈ ਹੈ, ਜੋ ਕਿ ਤੁਹਾਨੂੰ ਬੈਂਕ ਜਾ ਕੇ ਕਰਵਾਉਣੀ ਪੈਣੀ ਹੈ। ਜੇਕਰ ਤੁਹਾਡੇ ਇਹ ਕੰਮ ਨਹੀਂ ਕੀਤੇ ਹੋਏ ਤਾਂ ਤੁਰੰਤ ਜਾ ਕੇ ਬੈਂਕ ਦੇ ਵਿੱਚ ਪਹਿਲਾਂ ਇਹ ਕੰਮ ਕਰੋ। ਪੱਚੀ ਸੌ ਰੁਪਏ ਦੀ ਪੈਨਸ਼ਨ ਕੌਣ ਪ੍ਰਾਪਤ ਕਰ ਸਕਦਾ ਹੈ? ਪੱਚੀ ਸੌ ਰੁਪਏ ਦੀ ਪੈਨਸ਼ਨ ਸਿਰਫ ਉਹਨਾਂ ਸੀਨੀਅਰ ਸਿਟੀਜ਼ਨ ਨੂੰ ਮਿਲੇਗੀ ਜਿਨ੍ਹਾਂ ਦਾ ਸੀਨੀਅਰ ਸਿਟੀਜ਼ਨ ਕਾਰਡ ਬਣਿਆ ਹੋਇਆ ਹੈ। ਤੁਸੀਂ ਸੱਤਰ ਤੋਂ ਅੱਸੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ ਤੇ ਇਸ ਕਾਰਡ ਲਈ ਅਪਲਾਈ ਕਰ ਸਕਦੇ ਹੋ, ਤਾਂ ਜੋ ਤੁਸੀਂ ਵੀ ਪੰਦਰਾਂ ਸੌ ਰੁਪਏ ਦੀ ਬਜਾਏ ਪੱਚੀ ਸੌ ਰੁਪਏ ਪੈਨਸ਼ਨ ਪ੍ਰਾਪਤ ਕਰ ਸਕਦੇ ਹੋ। Punjab ਸਰਕਾਰ ਦੁਆਰਾ ਸਤੰਬਰ ਮਹੀਨੇ ਵਿੱਚ ਪੈਨਸ਼ਨ ਪੰਦਰਾਂ ਸੌ ਰੁਪਏ ਦੇ ਹਿਸਾਬ ਦੇ ਨਾਲ ਹੀ ਜਾਰੀ ਕੀਤੀ ਜਾ ਰਹੀ ਹੈ। ਜੇਕਰ ਤੁਹਾਡੀ ਪੈਨਸ਼ਨ ਰੁਕੀ ਹੋਈ ਹੈ ਤਾਂ ਤੁਰੰਤ ਆਪਣੇ ਦਸਤਾਵੇਜ਼ ਪੂਰੇ ਕਰਵਾਓ ਜਾਂ ਬੈਂਕ ਜਾ ਕੇ ਇਸ ਦੀ ਜਾਂਚ ਕਰੋ।